ਬਠਿੰਡਾ ਕਾਲਜ ਦੀ ਪ੍ਰਧਾਨਗੀ, ਡੀਏਵੀ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਹੋਇਆ ਵੱਡਾ ਹੁੱਲੜਬਾਜ਼ੀ ਮਾਹੌਲ, ਜਿੱਥੇ ਕਿ ਪੋਸਟਰ ਲਾਉਣ ਆਏ ਦੋ ਯੁਵਕਾਂ ਵੱਲੋਂ ਪਥਰਾਬਾਜ਼ੀ ਕੀਤੀ ਗਈ। ਪਥਰਾਬਾਜ਼ੀ ਤੋਂ ਬਾਅਦ ਜਿਵੇਂ ਹੀ ਮਾਮਲਾ ਪੁਲਿਸ ਦੇ ਸੰਗਿਆਨ ਦੇ ਵਿੱਚ ਆਇਆ ਤਾਂ ਪੁਲਿਸ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਨੇ ਕਾਰਵਾਈ ਦੇ ਵਿੱਚ ਜੋ ਪਛਾਣ ਵਿੱਚ ਆਏ ਦੋ ਵਿਅਕਤੀਆਂ ਨੂੰ ਕਾਬੂ ਕਰ ਲਿਆ। ਜਿਨ੍ਹਾਂ ਦੇ ਪਥਰਾਵ ਕੀਤਾ ਸੀ, ਉਹ ਵਿਅਕਤੀਆਂ ਪੋਸਟਰ ਲਗਾਉਣ ਵਾਸਤੇ, ਪ੍ਰਧਾਨਗੀ ਦੇ ਪੋਸਟਰ ਲਗਾਉਣ ਵਾਸਤੇ ਕਾਲਜ ਦੇ ਵਿੱਚ ਆਏ ਸੀ। ਤਾਂ ਇਸ ਤਰ੍ਹਾਂ ਦੀ ਐਕਸਕਲੂਸਿਵ ਤਸਵੀਰਾਂ ਜੋ ਬਠਿੰਡਾ ਤੋਂ ਸਾਹਮਣੇ ਆਈਆਂ ਨੇ। ਕਿਹਾ ਜਾਂਦਾ ਹੈ ਕਿ ਬਠਿੰਡਾ ਪੁਲਿਸ ਵੱਲੋਂ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਜੇ ਕੋਈ ਹੁੱਲੜਬਾਜ਼ੀ ਕਰਦਾ ਫੜਿਆ ਗਿਆ ਤਾਂ ਉਸ 'ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਾਂ ਸਰ, ਕੀ ਮਾਮਲਾ ਕੀ ਹੈ? ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਲੜਾਈ ਹੋਈ ਹੈ, ਕੀ ਪੂਰਾ ਮਾਮਲਾ ਕੀ ਸੀ?
ਇਹ ਸਾਨੂੰ ਕੱਲ ਇੱਕ ਇਤਲਾਹ ਮਿਲੀ ਸੀਗੀ ਵੀ ਡੀਏਵੀ ਕਾਲਜ ਵਿੱਚ ਜਿਹੜਾ ਹੈਗਾ ਕੁਝ ਜਿਹੜਾ ਹੈਗਾ ਨੌਜਵਾਨਾਂ ਵਿੱਚੋਂ ਜਿਹੜਾ ਹੈਗਾ ਕਾਲਜ ਅੰਦਰ ਐਂਟਰ ਹੋ ਕੇ ਤੇ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ, ਜਿਸ ਤੇ ਜਿਹੜਾ ਹੈਗਾ ਤੁਰੰਤ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਪ੍ਰਿੰਸੀਪਲ ਸਾਹਿਬ ਦੀ ਜਿਹੜੀ ਹੈਗੀ ਹੈ ਸਟੇਟਮੈਂਟ ਰਿਕਾਰਡ ਕੀਤੀ ਗਈ ਸੀ, ਜਿਸ ਤੇ ਜਿਹੜਾ ਹੈ ਮੁਕੱਦਮਾ number 137 dated 14/8/2024 under section 331 sub clause 5, 191 sub clause 3 ਤੇ 190 ਬੀਐਨਐਸ ਤਹਿਤ ਦਰਜ ਰਜਿਸਟਰ ਕੀਤਾ ਗਿਆ, ਜਿਸ 'ਚ ਜਿਹੜਾ ਹੈ ਸਾਡੇ ਵੱਲੋਂ ਜਿਹੜਾ ਹੈਗਾ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੁਣ ਤੱਕ ਇਸ ਮੁਕੱਦਮੇ 'ਚ ਤੇ ਬਾਕੀਆਂ ਦੀ ਵੀ ਜਿਹੜਾ ਹੈਗਾ ਦੋਸ਼ੀਆਂ ਦੀ ਜਿਹੜੀ ਹੈ ਭਾਲ ਜਾਰੀ ਹੈ ਤੇ ਲਗਾਤਾਰ ਸਾਡੇ ਵੱਲੋਂ ਜਿਹੜੀ ਹੈ ਰੇਡ ਕੀਤੀ ਜਾ ਰਹੀ ਹੈ।
ਮਾਮਲਾ ਕੀ ਸੀ ਇਸ ਲੜਾਈ ਉੱਥੇ?
ਇਹ ਸੀਗਾ ਜਿਹੜਾ ਹੈਗਾ ਮੁੰਡਿਆਂ ਵੱਲੋਂ ਜਿਹੜਾ ਹੈਗਾ ਪ੍ਰਧਾਨਗੀ ਨੂੰ ਲੈ ਕੇ ਵੀ ਜਿਹੜਾ ਡੀਏਵੀ ਕਾਲਜ ਵਿੱਚ ਸਾਡਾ ਜਿਹੜਾ ਹੈਗਾ ਪ੍ਰਧਾਨ ਲਗਾਇਆ, ਉਸ ਸੰਬੰਧੀ ਜਿਹੜਾ ਹੈ ਪੋਸਟਰ ਲਾਉਣ ਆਏ ਸੀਗੇ ਕਾਲਜ ਦੀ ਕੰਧ ਨੂੰ ਲੰਘ ਕੇ। ਤੇ ਉੱਥੇ ਸਾਡੇ ਜਿਹੜੇ ਹੈਗੇ ਆ ਸਾਡੇ ਪਹਿਲਾਂ ਵੀ ਸਾਡੇ ਧਿਆਨ ਚ ਆਇਆ ਸੀ ਵੀ ਹੋਰ ਵੀ ਗਰੁੱਪਾਂ ਵੱਲੋਂ ਇਹੋ ਜਿਹੀ ਗੱਲ ਜਿਹੜੀ ਹੈ ਵੀ ਤਕਰਾਰਬਾਜ਼ੀ ਹੋ ਸਕਦੀ ਹੈ, ਜਿਸ ਤੇ ਜਿਹੜਾ ਸਾਡੇ ਵੱਲੋਂ ਪ੍ਰੀਵੈਂਟਿਵ ਐਕਸ਼ਨ ਵੀ ਜਿਹੜਾ ਹੈਗਾ 6-7 ਜਣਿਆਂ ਤੇ ਪਹਿਲਾਂ ਵੀ ਇਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਸੀ।
ਸਰ, ਕੋਈ ਫਾਇਰਿੰਗ ਵਾਲਾ ਮਾਮਲਾ ਵੀ ਦੱਸਿਆ ਗਿਆ ਉੱਥੇ?
ਨਹੀਂ, ਸਾਡੇ ਕੋਈ ਅਜੇ ਤੱਕ ਇਹਨਾਂ ਵੱਲੋਂ ਜਿਹੜੀ ਹੈਗੀ ਦੋਸ਼ੀਆਂ ਵੱਲੋਂ ਕੋਈ ਫਾਇਰਿੰਗ ਵਾਲੀ ਗੱਲ ਸਾਹਮਣੇ ਨਹੀਂ ਆਈਗੀ ਤੇ ਬਾਕੀ ਜਿਹੜੇ ਫੈਕਟਸ ਹੈ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੇ ਹੈਗੇ ਉਹ ਵਾਚੇ ਜਾਣਗੇ।